ਅੱਗੇ ਜਿਵੇਂ ਪਹਿਲੇ ਕਹਿੰਦਾ ਰਿਆਂ ਕਿ ਤਕਰੀਬਨ 60 ਤੋਂ 70% ਨੌਕਰੀਆਂ ਪੰਜਾਬ ਦੀਆਂ ਇਹਨਾਂ ਨੇ ਪੰਜਾਬ ਦੇ ਬਾਹਰ ਰਾਏ ਬੰਦਿਆਂ ਨੂੰ ਦਿੱਲੀ ਵਾਲੇ ਜਿਹੜੇ ਨੇ ਇਹਨਾਂ ਦੇ ਆਪਣੇ ਬੰਦੇ ਆ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਉਹਨਾਂ ਨੂੰ ਦਿੱਤੀਆਂ ਨੇ ਜਿਵੇਂ ਮੈਂ ਆਰਟੀਐਚ ਘਟਾਇਆ ਸੀ ਮਾਨਸੇ ਵਿੱਚ 8 ਸਬ ਇੰਸਪੈਕਟਰ ਭਰਤੀ ਕੀਤੀ ਗਏ ਜੇ ਜੋ 7 ਜਿਹੜੇ ਹੈਗੇ ਹਰਿਆਣਾ ਤੋਂ ਸੀਗੇ ਇੱਕ ਪੰਜਾਬ ਤੋਂ ਸੀਗਾ ਇਦਾਂ ਹੀ ਉਹਦੇ ਚੱਲਦਿਆਂ ਹੋયા ਇਹਨਾਂ ਨੇ ਓਐਸਡੀ ਜਿਹੜੇ ਆ ਸਾਰੇ ਮੰਤਰੀਆਂ ਨਾਲ ਲਗਾਏ ਔਰ ਸਾਰੇ ਜਿਹੜੇ ਬਿਊਰੋਕ੍ਰੇਸੀ ਆ ਉਹਦੇ ਨਾਲ ਬਾਹਰੋਂ ਕੋਈ ਨਾ ਕੋਈ ਲਿਆ ਕੇ ਬੰਦੇ ਲਗਾਉਂਦੇ ਰਹੇ ਹੁਣ ਇੱਕ ਬਹੁਤ ਸੀਰੀਅਸ ਇਸ਼ੂ ਆ ਗਿਆ ਅੱਜ ਕਿਉਂਕਿ ਅਮਨ ਅਰੋੜੀ ਨੇ ਕਿਹਾ ਸੀਗਾ ਕਿ 193 ਬੂਥਾਂ ਦੇ ਵਿੱਚੋਂ ਜਿਹੜਾ ਜਿਹੜਾ ਬੰਦਾ ਬੂਥ ਜਿੱਤ ਕੇ ਲੁਗੋ ਚੇਅਰਮੈਨ ਨਹੀਂ ਦੇਣਗੇ ਪਰ ਅਨਫੋਰਚੂਨੇਟਲੀ ਸੰਜੀਦਗੀ ਵਾਲਾ ਮੁੱਦਾ ਇਹ ਹੈ ਕਿ ਮੇਰੇ ਕੋਲ ਹੁਣੇ-ਹੁਣੇ ਨੋਟੀਫਿਕੇਸ਼ਨ ਦੀ ਕਾਪੀ ਆਈ ਹੈ ਜਿਹੜੇ ਸ਼੍ਰੀ ਦਿਨੇਸ਼ ਕਸ਼ਪ ਜਿਹੜੇ ਹੈਗੇ ਨੇ ਇਹ ਪੰਜਾਬ ਲਾਰਜ ਇੰਡਸਟਰੀਅਲ ਕਾਰਪੋਰੇਸ਼ਨ ਜਿਹੜੀ ਹੈਗੀ ਹੈ ਡਿਵੈਲਪਮੈਂਟ ਬੋਰਡ ਉਹਦੇ ਜਿਹੜੇ ਨੇ ਦਿਨੇਸ਼ ਕਸ਼ਮੀਰੀ ਦਾ ਨਾਮ ਹੈ ਦੀਪਕ ਚੋਹਾਨ ਦੀਪਕ ਚੋਹਾਨ ਦੀਪਕ ਜੋਹਾਨ ਜੀ ਨੂੰ ਚੇਅਰਮੈਨ ਲਗਾਇਆ ਗਿਆ ਇਹ ਦੀਪਕ ਜੋਹਾਨ ਕੌਣ ਨੇ ਇਹ ਸੰਦੀਪ ਪਾਠਕ ਦੇ ਬਹੁਤ ਹੀ ਰਾਈਟ ਹੈਂਡ ਮੈਨ ਨੇ ਔਰ ਪੰਜਾਬ ਦੀ ਇਕਨੋਮੀ ਦਾ ਬੇੜਾਗਰ ਸਭ ਤੋਂ ਵੱਡਾ ਹੱਥ ਇਹਨਾਂ ਦਾ ਜਿੰਨੀ ਲੁੱਟ ਖਸੁੱਟ ਪੰਜਾਬ 'ਚ ਹੁੰਦੀ ਹੈ ਉਹਦਾ ਜਿਹੜਾ ਪੈਸਾ ਸੰਭਾਲਣ ਦਾ ਕੰਮ ਜਿਹੜਾ ਹੈਗਾ ਉਹਦੇ ਲੀਡਰ ਨੇ ਸਾਰੇ ਔਰ ਹੁਣ ਕਮਾਲ ਦੀ ਗੱਲ ਦੇਖੋ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਝੂਝਾਰੂ ਵਰਕਰ ਸੀਗੇ ਜਿਨ੍ਹਾਂ ਨੇ ਮਿਹਨਤ ਕਰਕੇ ਝੂਠ ਬੋਲ ਕੇ ਹੀ ਸਹੀ ਚਾਏ ਝੂਠ ਦਾ ਵਰਕਰਾਂ ਨੇ ਨਹੀਂ ਬੋਲਿਆ ਝੂਠ ਤਾਂ ਲੀਡਰਾਂ ਨੇ ਬੋਲਿਆ ਸੀਗਾ ਝੂਠੇ ਵਾਅਦੇ ਕੀਤੇ ਉਹਨਾਂ ਨੇ 2022 ਝੂਠ ਬੋਲ ਕੇ ਸਰਕਾਰ ਲੈ ਕੇ ਆਂਦੀ ਪਰ ਮਿਹਨਤ ਸਾਡੇ ਪੰਜਾਬ ਦੇ ਵਰਕਰ ਨੇ ਕੀਤੀ ਸੀਗੀ ਆ ਜੋ ਸਾਰੇ ਇਗਨੋਰ ਕਰਤੇ ਇਗਨੋਰ ਕਰਕੇ ਜਿਹੜੇ ਹੈਗੇ ਆ ਆ ਦੀਪਕ ਚੋਹਾਨ ਵਰਗੇ ਜਿਹੜੇ ਬੰਦੇ ਆ ਇਹਨਾਂ ਨੂੰ ਪੰਜਾਬ ਲਾਰਜ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਲਾਇਆ ਗਿਆ ਆ ਨੋਟੀਫਿਕੇਸ਼ਨ ਦੀ ਕਾਪੀ ਆ ਜਿਹੜੀ ਕਿ ਅੱਜ ਦੀ ਅੱਜ ਹੀ ਆ ਸਾਈਨ ਕੀਤੀ ਗਈ ਹੈ ਭਵੰਤਮਾਨ ਜੀ ਵੱਲੋਂ ਇਹ ਅੱਜ ਜਾਰੀ ਹੋਈ ਹੈ ਜਿਹਦੇ ਲਿਖਿਆ ਹੋਇਆ ਸ਼੍ਰੀ ਦੀਪਕ ਚੋਹਾਨ ਨੰਬਰ 1 ਤੇ ਆ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਪਹਿਲੇ ਤਾਂ ਨੌਕਰੀਆਂ ਬਾਹਰ ਦਿੰਦੇ ਸੀਗੇ ਹੁਣ ਸਾਡੇ ਚੇਅਰਮੈਨ ਹੀ ਬਾਹਰ ਵੰਡਣ ਲੱਗੇ ਆ ਜਿਹੜੀ ਅਮਨ ਰੋੜਾ ਇਹ ਗੱਲ ਕਰਦੇ ਆ ਉਨਨਾ ਮੈਂ ਪੁੱਛਦਾ ਅਰੋੜਾ ਸਾਹਿਬ ਕੋਈ ਚੇਅਰਮੈਨ ਨਿਸ਼ਤਾ ਕੱਢੋ ਬੂਥ ਵਾਈਜ਼ ਆਪਣੇ ਕਿਹੜੇ ਚੇਅਰਮੈਨ ਕਿਹੜੇ ਬੂਥਲਰ ਜਿੱਤੂਗਾ ਬੰਦਾ ਉਹਨੂੰ ਚੇਅਰਮੈਨ ਹੀ ਦੇਾਂਗੇ ਉਤੋਂ ਇਲਾਵਾ ਜਿਹੜੀ ਬੜੀ ਨਿਹਾਇਤ ਨਿਹਾਇਤੀ ਸ਼ਰਮ ਵਾਲੀ ਗੱਲ ਹੈ ਮੈਨੂੰ ਬਹੁਤ ਸ਼ਰਮ ਆਈ ਗੱਲ ਹੁੰਦੀ ਹੈ ਹੋਇਆ ਇਹ ਸਾਡਾ ਹੀ ਪੰਜਾਬ ਦਾ ਪਹਿਲੇ ਜਿਹੜਾ ਵਸਨੀਕ ਇੱਥੇ ਚੇਅਰਮੈਨ ਲਗਾਇਆ ਹੋਇਆ ਸੀਗਾ ਔਰ ਉਹਨੂੰ ਚੇਅਰਮੈਨ ਤੋਂ ਉਤਾਰ ਕੇ ਇਹਨੂੰ ਚੇਅਰਮੈਨ ਲਗਾਇਆ ਗਿਆ ਬਾਹਰ ਦਾ ਬੰਦਾ ਹੈ ਇਦਾਂ ਹੀ ਜੋ ਕੰਮ ਹੈ ਅੱਜ ਪਾਰਲੀਮੈਂਟ ਦੀ ਸੀਟ ਖਾਲੀ ਕਰਾਈ ਜਾ ਰਹੀ ਹੈ ਧੱਕੇ ਨਾਲ ਖਾਲੀ ਕਰਾਈ ਜਾ ਰਹੀ ਰੋੜਾ ਸਾਹਿਬ ਤੋਂ ਉਹਦਾ ਮੇਜਰ ਰੀਜ਼ਨ ਕੀ ਹੈ ਉਹਦਾ ਮੇਜਰ ਰੀਜ਼ਨ ਹੈ ਕਿ ਬਾਹਰ ਦਾ ਇੱਕ ਬੰਦਾ ਉਹਨੂੰ ਕਹਿੰਦਾ ਇਹ ਰਾਜ ਸਭਾ ਲੈ ਕੇ ਜਾਣਾ ਹੈਗਾ ਜਿਹੜਾ ਨਾਮ ਹੈ ਮਿਸਟਰ ਅਰਵਿੰਦ ਕੇਜਰੀਵਾਲ ਪਰ ਪੰਜਾਬ ਵਾਲੇ ਕਿਸੇ ਨੂੰ ਨਹੀਂ ਬਖਸ਼ਣ ਲੱਗੇ ਹੈਗੇ ਕਿਉਂਕਿ ਪੰਜਾਬ ਦੀ ਲੁੱਟ ਖੋਟ ਬਹੁਤ ਜ਼ਿਆਦਾ ਹੋ ਗਈ ਹੈ ਜਿੰਨਾ ਨੇ ਕਰਜ਼ਾ ਲੈ ਲਿਆ ਪੰਜਾਬ ਦੀ ਇਕਨੋਮੀ ਖਤਮ ਕਰਤੀ ਇੰਡਸਟਰੀ ਖਤਮ ਕਰਤੀ ਟ੍ਰੇਡ ਖਤਮ ਕਰਤਾ ਇਤੋਂ ਇਲਾਵਾ ਪੰਜਾਬ ਲੋਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਇਹਨੇ ਕ੍ਰੀਏਟ ਕਰਤੀ ਹੈ ਆ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਜਵਾਬ ਮਿਲ ਜਾਣਾ ਲੋਕਾਂ ਨੇ ਹੁਣ ਉਹੀ ਪੁਰਾਣੀਆਂ ਯਾਦਾਂ ਆ ਗਈਆਂ ਤਾਜ਼ਾ ਕਰਤੀਆਂ ਜਿਹੜੇ 2007 ਤੋਂ 2017 ਤੱਕ ਸ਼੍ਰੋਮਣੀ ਅਕਾਲੀ ਦਲ ਸਰਕਾਰ ਰਹੀ ਹੈ ਜਿਨ੍ਹਾਂ ਨੇ ਕਦੀ ਵੀ ਬਾਹਰਲਾ ਬੰਦਾ ਇੱਥੇ ਪਾਇੰਟ ਨਹੀਂ ਸੀ ਕੀਤਾ ਬਾਹਰ ਦੇ ਕੋਈ ਪੈਸੇ ਨਹੀਂ ਸੀ ਬਾਹਰ ਭੇਜੇ ਇਹਨਾਂ ਨੇ ਪਰਾ ਹਾਲਾਤਾਂ ਵਿਚ ਬਣ ਗਿਆ ਮੈਂ ਇਸ ਕਰਕੇ ਸਾਰਿਆਂ ਨਾਲ ਰੂਬਰੂ ਹੋਣਾ ਚਾਹੁੰਦਾ ਸੀਗਾ ਕਿ ਇਹਨਾਂ ਦੀਆਂ ਮਨਲਾਕੀਆਂ ਦੱਸਾਂ ਔਰ ਇਹਨਾਂ ਨੂੰ ਮੈਂ ਥੋੜਾ ਦੱਸਾਂਗੇ ਜਿਹੜੇ ਬਾਹਰੋਂ ਬੰਦੇ ਲੈ ਕੇ ਆ ਰਹੇ ਆ ਇਹ ਬੰਦੇ ਸਿਰਫ ਦੱਸ ਪੰਜਾਬ ਲੁੱਟਣ ਵਾਸਤੇ ਆ ਰਹੇ ਹੈਗੇ ਔਰ ਇਹਨਾਂ ਦਾ ਹੋਰ ਕੋਈ ਮਕਸਦ ਨਹੀਂ ਹੈਗਾ 1.5 ਸਾਲ ਦੇ ਵਿੱਚ ਇਹਨਾਂ ਨੇ ਪੰਜਾਬ ਨੂੰ ਲੁੱਟ ਕੇ ਕਿੱਥੇ 2 ਨੰਬਰ ਦਾ ਸੂਬਾ 26 ਨੰਬਰ ਤੇ ਲੈ ਆਂਦਾ ਇਹਨਾਂ ਨੇ ਅਗਲੇ 2 ਸਾਲ 28ਵੇਂ ਨੰਬਰ ਤੇ ਲੈਣਾ ਹੈ ਔਰ ਪੰਜਾਬ ਦੀ ਸਾਰੇ ਇੰਡਸਟਰੀ ਪੰਜਾਬ ਦੀ ਇਕਨੋਮੀ ਪੰਜਾਬ ਦੀ ਬੈਕਬੋਨ ਖਤਮ ਕਰ ਲੱਗਿਆ ਐ ਇੰਦੀਆਂ ਗੱਲਾਂ ਹੁਣ ਜੀ ਤੁਸੀਂ ਕਿਹਾ ਵੀ ਪੰਜਾਬ ਦੇ ਚੇਅਰਮੈਨ ਲਾ ਕੇ ਬਾਰੋ ਚੇਅਰਮੈਨ ਜਿਹੜੇ ਉਤਾਰੇ ਗਏ ਨੇ ਉਹਨਾਂ ਦਾ ਨਾਮ ਕੀ ਹੈ ਉਹਨਾਂ ਦਾ ਨਾਮ ਸੀਗਾ ਮੈਂ ਹੁਣੇ ਵੱਡਦਾ ਵੈਸੇ ਨਾਮ ਨੂੰ ਭੁੱਲ ਗਿਆ ਆ ਮੈਂ ਦੱਸਦਾ ਹੈਗਾ ਹਾਂਜੀ ਨਹੀਂ ਦੀਪਕ ਜਵਾਨ ਦਾ ਹੁਣ ਲਗਾਏ ਹੈਗੇ ਨੇ ਮੈਂ ਤਾਂ ਦੱਸ ਦਿੰਨਾ ਨਾਮ ਮੈਂ ਤਾਂ ਦੱਸ ਦਿੰਨਾ ਹੈਗਾ ਮੇਰੇ ਦਿਜਾਇਨ ਵਿੱਚ ਸੀਗਾ ਚੱਲਦੇ-ਚੱਲਦੇ ਭੁੱਲ ਗਿਆ ਮੇਰਾ ਉਹ ਪੰਜਾਬ ਤੋਂ ਸੀਗੇ ਬਹੁਤ ਬੜੇ ਪੁਰਾਣੇ ਵਰਕਰ ਸੀਗੇ ਆਮ ਆਦੀ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਇਹ ਹੈਗੇ ਆ ਮੈਂ ਚੇਅਰਮੈਨ ਦੀ ਗੱਲਾਂ ਤਾਂ ਕਰ ਰਿਹਾ ਕਿ ਚੇਅਰਮੈਨ politcal ਪੋਸਟਾਂ ਹੁੰਦੀਆਂ ਨੇ ਜਿਹਦੇ ਵਿੱਚ ਕੀ ਉਹਨਾਂ ਦੇ ਵਾਰੀ ਆਂਦੀ ਹੈ ਜਿਹੜੇ ਬੰਦੇ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦਾ ਕੰਮ ਕਰਦੇ ਹੁੰਦੇ ਨੇ ਜਦ ਤੱਕ ਅਸੀਂ ਪਾਰਟੀ ਨਾਲ ਕੰਮ ਨਹੀਂ ਕਰਦੇ ਹੈਗੇ ਉਹਨਾਂ ਦਾ ਰਾਈਟ ਨਹੀਂ ਮੰਨਦਾ ਹੈਗਾ ਔਰ ਰਾਈਟ ਜਿਹੜਾ ਹੈਗਾ ਤਾਂ ਇਹ ਬਣਾ ਰਿਹਾ ਹੈਗੇ ਆ ਤਾਂ ਜੋ ਇਹ ਪੰਜਾਬ ਨਾਲ ਵੱਡੀ ਠੱਗੀ ਮਾਰ ਸਕਣ ਵੱਡੇ ਠੱਗੀ ਮਾਰ ਸਕਣ ਇਸੇ ਚੱਲਦਿਆਂ ਹੋਇਆ ਬਾਰ-ਬਾਰ ਜਿਹੜੇ ਨੋਟੀਫਿਕੇਸ਼ਨ ਹੋ ਰਹੀਆਂ ਨੇ ਚੇਰਮੈਨੀਆਂ ਦੀਆਂ ਹੋ ਰਹੀਆਂ ਨੇ ਉਹਦੇ ਵਿੱਚ ਤੁਸੀਂ ਦੇਖੋ ਲਿਸਟਾਂ ਚੈੱਕ ਕਰੋ ਉਹ ਕਿਹੜੇ ਬੰਦੇ ਨੇ ਹੁਣ ਪਵਨ ਕੁਮਾਰ ਟੀਨੂ ਹੀ ਲਗਾਤਾ ਸਾਡਾ ਆਪਣਾ ਭਰਾ ਵਾ ਬੰਦਾ ਬੜੇ ਖੁਸ਼ੀ ਹੋਈ ਪਵਨ ਕੁਮਾਰ ਟੀਨੂ ਲਗਾਤਾ ਕੋਈ ਸਾਡੇ ਵਿੱਚੋਂ ਹੈਗਾ ਸਾਡੇ ਵਿੱਚੋਂ ਹੀ ਗਏ ਨੇ ਪਰ ਜਿਹੜੇ ਬੰਦਿਆਂ ਨੇ ਮਿਹਨਤ ਕੀਤੀ ਹੈ ਉਹਨਾਂ ਦਾ ਹੱਕ ਨਹੀਂ ਬੰਦਾ ਉਹਦਾ ਹੱਕ ਬੰਦਾ ਨਾ ਜਿਹੜੇ ਬੰਦੇ ਮੈਂ ਸਾਡੇ ਸ਼੍ਰੋਮਣੀ ਅਕਾਲੀ ਦਲ ਚੇਅਰਮੈਨ ਨੂੰ ਮਿਲਦੀ ਰਹੀ ਹੈ ਉਹ ਕੀ ਨਾਮ ਸੀ ਜਿਹੜਾ ਉਤਾਰਿਆ ਹੈਗਾ ਤੇ ਜਗ੍ਹਾ ਲਗਾਇਆ ਸੁਰੇਸ਼ ਕੁਮਾਰ ਗੋਲ ਸੀ ਸਾਬ ਜਿਹੜੇ ਕਿ ਸਭ ਤੋਂ ਪੁਰਾਣੇ ਵਰਕਰ ਸੀਗੇ ਆਮ ਆਦਿ ਪਾਰਟੀ ਦੇ ਸੁਰੇਸ਼ ਗੋਲ ਜੀ ਨੂੰ ਉਤਾਰ ਕੇ ਲਗਾਏ ਗਏ ਨੇ ਗੱਲ ਇਦਾਂ ਦੀ ਹੈਗੀ ਐ ਮੋਟੀ ਜੀ ਗੱਲ ਜਿਹੜੀ ਮੈਂ ਕਰਦਾ ਜਿਹੜੀ ਤੁਹਾਨੂੰ ਬੇਨਤੀ ਆ ਲਖਾਨਾ ਬਿਲਕੁਲ ਬਿਲਕੁਲ ਹਾਂ ਬਿਲਕੁਲ ਉਹ ਪੰਜਾਬ ਤੋਂ ਸੀਗੇ ਤੇ ਪੰਜਾਬ ਦੇ ਨਸਲੀ ਸੀ ਇੱਥੇ ਰਹਿਣ ਵਾਲੇ ਸੀ ਔਰ ਮਿਹਨਤ ਕਰ ਸੀਗੇ ਅੱਜ ਇਹਨਾਂ ਨੇ ਸਾਡੀ ਦੀ ਸਾਰੀ ਪਾਰਟੀ ਇਗਨੋਰ ਕਰਤੀ ਐ ਔਰ ਸਾਰੇ ਸਾਰੇ ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ ਹੈਗਾ ਵਾ ਜਿੱਥੇ ਇਹਨਾਂ ਦੀ ਮਿਹਨਤ ਨੂੰ ਇਗਨੋਰ ਕੀਤਾ ਉੱਥੇ ਪੰਜਾਬੀਆਂ ਦੇ ਹੱਕਾਂ ਦੇ ਉੱਤੇ ਡਾਕੇ ਮਾਰਦੇ ਔਰ ਇਹ ਡਾਕੇ ਮਾਰਦੇ ਕਿਹਦੇ ਵਾਸਤੇ ਪਏ ਨੇ ਦਿੱਲੀ ਵਾਲਿਆਂ ਵਾਸਤੇ ਤੇ ਦਿੱਲੀ ਦੇ ਵਸਨੀਕਾਂ ਵਾਸਤੇ ਠੀਕ ਠੀਕ ਥੈਂਕ ਯੂ ਉਹ ਮਸਲ ਜਿਹੜੀ ਅੱਜ ਦੀ ਪ੍ਰੈਸ ਕਾਨਫਰੈਂਸ ਕਰੀ ਸਰ ਕੀ ਮਾਮਲਾ ਅੱਜ ਜਿਹੜੀ ਪ੍ਰੈਸ ਕਾਨਫਰੈਂਸ ਅਸੀਂ ਕਰ ਰਹੇ ਆ ਇਕ ਬੜਾ ਹੀ ਸੰਜੀਦਗੀ ਵਾਲਾ ਮੁੱਦਾ ਹੈ ਜਿੱਤੇ ਗੱਲ ਕਰ ਰਹੇ ਆ ਅੱਗੇ ਜਿਵੇਂ ਪਹਿਲੇ ਕਹਿੰਦਾ ਰਿਆਂ ਕਿ ਤਕਰੀਬਨ 60 ਤੋਂ 70% ਨੌਕਰੀਆਂ ਪੰਜਾਬ ਦੀਆਂ ਇਹਨਾਂ ਨੇ ਪੰਜਾਬ ਦੇ ਬਾਹਰੋਂ ਆਏ ਬੰਦਿਆਂ ਨੂੰ ਦਿੱਲੀ ਵਾਲੇ